ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ sidhufamily nine three one ਤੇ। ਤੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ ਹੈ ਤੇ ਨਾਲ ਹੀ ਖਾਲਸਾ ਪੰਥ ਦਿਵਸ। ਤੇ ਤੁਹਾਨੂੰ ਸਾਰਿਆਂ ਨੂੰ ਖਾਲਸਾ ਪੰਥ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਤੇ ਹੋਰ ਤੇ ਆਪਾਂ ਹੈਗੇ ਆ ਨਹਾ ਧੋ ਕੇ ਰੈਡੀ ਹੋ ਗਏ ਆ, ਨਦਰ ਵੀ ਨਹਾ ਧੋ ਕੇ ਰੈਡੀ ਹੋ ਗਿਆ। ਨਦਰ ਨੇ ਨਹਾ ਲਿਆ ਸਿਰ, ਨਦਰ ਨਹਾ ਲਿਆ ਸਿਰ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਨਦਰ ਚਿਪਸ ਵੱਲ ਜ਼ਿਆਦਾ ਧਿਆਨ ਆ, ਸਤਿ ਸ਼੍ਰੀ ਅਕਾਲ ਘੱਟ ਆ। ਮੈਂ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
Kal.
ਤੇ ਨਦਰ ਦਾ ਧਿਆਨ ਚਿਪਸ ਵੱਲ ਜ਼ਿਆਦਾ ਆ, ਤੇ ਇਸ ਕਰਕੇ ਅੱਜ ਆਪਾਂ Vaisakhi ਤੇ ਤੇ ਖਾਲਸਾ ਪੰਥ ਦਿਵਸ ਦੀਆਂ ਤੇ ਖਾ-
Abashi. Minum si apa?
ਨਦਰ ਆਕਵਾ ਪੀ ਰਿਹਾ ਤੇ ਆਪਾਂ ਬਣਾ ਰਹੇ ਹਾਂ ਅੱਜ Vaisakhi ਤੇ ਸਮੋਸੇ ਖਾਲਸਾ ਪੰਥ ਦੇ ਦਿਵਸ ਤੇ।
I like aqua.
ਤੇ ਅੱਜ ਆਪਾਂ ਬਣਾਵਾਂਗੇ ਸਮੋਸੇ। ਸਮੋਸੇ ਦਾ ਆਪਾਂ ਮਟੀਰੀਅਲ ਤਕਰੀਬਨ ਤਕਰੀਬਨ ਸਾਰਾ ਤਿਆਰ ਕਰ ਲਿਆ ਆ। ਤੇ ਹੁਣ ਆਪਾਂ ਚੱਲਦੇ ਹਾਂ ਥੋੜ੍ਹੀ ਦੇਰ ਨੂੰ ਕਿਚਨ 'ਚ, ਪਹਿਲਾਂ ਨਦਰ ਨੂੰ ਕੁਛ ਖਵਾ ਦਈਏ, ਉਸ ਤੋਂ ਫਿਰ ਚੱਲਦੇ ਹਾਂ ਆਪਾਂ ਕਿਚਨ ਦੇ ਵਿੱਚ। ਹਾਂਜੀ, ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਆਪਾਂ ਅੱਜ ਖਾਲਸਾ ਪੰਥ ਦਿਵਸ ਹੈ ਤੇ ਨਾਲ ਹੀ ਵਿਸਾਖੀ ਦਾ ਵੀ ਫੈਸਟੀਵਲ ਹੈ। ਤੇ ਅੱਜ ਆਪਾਂ ਘਰ ਵਿੱਚ ਹੀ ਕੁਛ ਖਾਣ ਨੂੰ ਬਣਾ ਰਹੇ ਹਾਂ। ਆਪਾਂ ਬਣਾ ਰਹੇ ਹਾਂ ਅੱਜ ਸਮੋਸੇ, ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕਿਚਨ 'ਚ ਜਾ ਕੇ। ਸਾਰਾ ਕੁਛ ਤਿਆਰ ਹੀ ਆ, ਸਿਰਫ ਆਪਾਂ ਤੁਹਾਨੂੰ ਦਿਖਾਉਣੀ ਆ ਕਿ ਆਪਾਂ ਕੀ ਬਣਾ ਰਹੇ ਹਾਂ ਤੇ ਕਿੱਦਾਂ ਬਣਾ ਰਹੇ ਹਾਂ। ਤੇ ਅੱਜ ਹੁਣ ਚੱਲਦੇ ਹਾਂ ਆਪਾਂ ਕਿਚਨ 'ਚ। ਹਾਂਜੀ, ਜਿੱਦਾਂ ਕਿ ਆਪਾਂ ਦੱਸਿਆ ਸੀਗਾ ਕਿ ਆਪਾਂ ਪਹੁੰਚ ਚੁੱਕੇ ਹਾਂ ਕਿਚਨ 'ਚ, ਤੇ ਇੱਧਰ ਆਪਾਂ ਨਦਰ ਬੈਠਾ ਆ, ਨਜ਼ਰ ਆ ਰਿਹਾ। ਤੇ ਇੱਧਰ ਆਪਾਂ ਬਣਾਇਆ ਹੋਇਆ ਸਮੋਸਿਆਂ ਲਈ ਮਸਾਲਾ ਤਿਆਰ ਕੀਤਾ ਹੋਇਆ ਆ ਆਹ ਵਾਲਾ, ਇਹ ਪਹਿਲਾਂ ਹੀ ਆਪਾਂ ਤਿਆਰ ਕਰ ਚੁੱਕੇ ਆ। ਤੇ ਹੁਣ ਨਾਲ ਲੱਗਦੀ ਆਪਾਂ ਬਣਾਈ ਹੈ ਚਣਿਆਂ ਦੀ ਸਬਜ਼ੀ, ਵਾਈਟ ਚਣੇ ਬਣਾਏ ਆ, ਕੁੱਕਰ 'ਚ ਪਏ ਆ। ਤੇ ਪਲੱਸ ਆਪਾਂ ਬਣਾਈ ਆ ਪੁਦੀਨੇ ਵਾਲੀ ਚਟਨੀ, ਤੇ ਨਾਲ ਆਪਾਂ ਬਣਾਈ ਹੈ ਮਿੱਠੀ ਸੌਸ ਆਹ ਵਾਲੀ, ਆਹ ਪਹਿਲਾਂ ਹੀ ਆਪਾਂ ਬਣਾ ਕੇ ਰੱਖੀ ਸੀ। ਇੱਧਰ ਆਪਾਂ ਸਮੋਸਿਆਂ ਦੀ ਤਿਆਰੀ ਕਰਦੇ ਪਏ ਆ, ਇੱਧਰ ਵੇਲ ਰਹੇ ਆ, ਇੱਧਰ ਵੇਲ ਕੇ ਰੱਖ ਲਏ ਨੇ। ਇੱਧਰ ਆਪਾਂ ਤੇਲ ਪਾ ਲਿਆ ਕੜਾਹੀ 'ਚ, ਤੇ ਹੁਣ ਆਪਾਂ ਕਰਦੇ ਹਾਂ ਕੰਟੀਨਿਊ ਵੀਡੀਓ ਨੂੰ। ਤੇ ਸਾਡੀ ਵੀਡੀਓ ਨੂੰ ਤੁਸੀਂ ਪਲੀਜ਼ ਐਂਡ ਤੱਕ ਦੇਖਣਾ, ਤੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਤੁਹਾਡਾ ਬਹੁਤ ਬਹੁਤ ਤੁਹਾਡਾ thank you ਕਿ ਤੁਸੀਂ ਸਾਡੇ ਇੰਨੇ ਕੁ ਸਬਸਕ੍ਰਾਈਬ ਹੋ ਚੁੱਕੇ ਨੇ।
ਤੇ ਤੁਹਾਡਾ ਸਾਰਿਆਂ ਦਾ thank you. ਤੇ ਇੱਦਾਂ ਕਰਕੇ ਆਪਾਂ ਸਾਰੀਆਂ ਪਰੌਂਠਿਆਂ, ਉਹ ਪਰੌਂਠੇ ਕਹਿ ਦਿੱਤਾ, ਸੋਰੀ, ਸਮੋਸਿਆਂ ਸਮੋਸਿਆਂ ਵਾਸਤੇ ਆਪਾਂ ਰੋਟੀਆਂ ਵੇਲ ਲਈਆਂ ਇੱਦਾਂ ਕਰਕੇ, ਤੇ ਫਿਰ ਆਪਾਂ ਬਣਾਵਾਂਗੇ ਸਮੋਸੇ ਤੇ ਉਹ ਤੁਹਾਨੂੰ ਦਿਖਾਉਂਦੇ ਆ ਅੱਗੇ। ਪਹਿਲਾਂ ਆਪਾਂ ਵੇਲ ਲਈਏ ਸਮੋਸੇ ਸਾਰੇ ਤੇ
ਸਮੋਸੇ ਦੀ ਰੋਟੀਆਂ, ਫਿਰ ਸਮੋਸੇ ਤਿਆਰ ਕਰਨੇ।
ਸਮੋਸੇ ਤਿਆਰ ਕਰਨੇ ਆ। ਤੇ ਬਾਹਰ ਦਾ ਮੌਸਮ ਕੁਛ ਇੱਦਾਂ ਦਾ ਆ, ਬਾਹਰ ਦਾ ਮੌਸਮ ਵੀ ਤੁਹਾਨੂੰ ਦਿਖਾਉਂਦੇ ਆ।
ਹੁਣ ਤਾਂ ਸਹੀ ਹੈ, ਨਹੀਂ ਉਹ ਠੰਡੇ ਖੁੱਲਣੇ ਨਹੀਂ।
ਬਾਹਰ ਵੀ ਬੱਦਲਵਾਈ ਹੋਈ ਆ, ਦੇਖੋ ਇੱਦਾਂ ਸਾਡੇ ਕੁਛ ਐਵੇਂ ਦਾ ਮਾਹੌਲ ਹੋਇਆ। ਠੰਡ ਵੀ ਹੈਗੀ ਆ, ਗਰਮੀ ਜਿਹੀ ਵੀ ਹੈਗੀ ਆ, ਮਿਕਸ ਜਿਹਾ ਮੌਸਮ ਆ। ਆਹ ਤੁਸੀਂ ਦੇਖ ਸਕਦੇ ਆ।
ਦਾ ਮੌਸਮ ਖਰਾਬ ਹੋਏ।
ਹਾਂਜੀ, ਮੌਸਮ ਖਰਾਬ ਹੋਇਆ। ਤੇ ਇੱਧਰ ਆਪਾਂ ਪੁਦੀਨਾ ਵੀ ਬੀਜਿਆ ਹੋਇਆ ਆ ਥੋੜ੍ਹਾ ਥੋੜ੍ਹਾ ਜਿਹਾ। ਇੱਧਰ ਆਪਣਾ ਕੁਆਰ ਗੰਦਲ ਆ। ਤੇ ਚਲੋ ਹੁਣ ਆਪਾਂ ਨਾ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ ਤਾਂ ਸਮੋਸੇ ਬਣਾਉਂਦੇ ਆ ਤੇ ਫਿਰ ਖਾਂਦੇ ਆ। ਹਾਂ, ਜਿੱਦਾਂ ਕਿ ਆਪਾਂ ਰੋਟੀ ਇੱਥੇ ਵੇਲੀ ਹੋਈ ਸੀਗੀ ਤੇ ਰੋਟੀ ਵੇਲ ਕੇ ਰੱਖੀਆਂ ਹੋਈਆਂ ਪਹਿਲਾਂ ਹੀ। ਇਹਨੂੰ ਆਪਾਂ ਕਟਿੰਗ ਕਰਾਂਗੇ ਵਿਚਾਲੋਂ, ਇੱਦਾਂ ਕਰਕੇ ਇਹਨੂੰ ਆਪਾਂ ਕੱਟ ਦੇਣਾ। ਇਹ ਕੱਟ ਕੇ ਆਪਾਂ ਇਹਦੇ ਇਹਦੇ ਦੋ ਪੀਸ ਕਰ ਲਏ ਤੇ ਇੱਧਰ ਆਪਾਂ ਰੱਖ ਲੈਣੇ ਆ। ਤੇ ਇੱਦਾਂ ਫਿਰ ਆਪਾਂ ਸਮੋਸੇ ਭਰ ਲੈਣੇ ਆ। ਸਮੋਸੇ ਇੱਦਾਂ ਭਰ ਕੇ ਫਿਰ ਇਹਨੂੰ ਕਵਰ ਕਰਨਾ। ਅਸੀਂ ਤਾਂ ਇਹਦੇ 'ਚ ਆਲੂ ਪਾਏ ਆ ਜ਼ਿਆਦਾਤਰ ਤਾਂ, ਵੈਸੇ ਤਾਂ ਪਨੀਰ ਵੀ ਪਾ ਸਕਦੇ ਹਾਂ, ਮਟਰ ਵੀ ਪਾ ਸਕਦੇ ਹਾਂ, ਪਰ ਇੱਥੇ ਮਟਰ ਵੀ ਥੋੜ੍ਹੇ ਹੋਰ ਹਿਸਾਬ ਦੇ ਹੀ ਹੁੰਦੇ ਆ, ਇਸ ਕਰਕੇ ਮਟਰ ਨਹੀਂ ਪਾਏ। ਪਿਛਲੀ ਵਾਰੀ ਅਸੀਂ ਬਣਾਏ ਸੀ, ਉਦੋਂ ਅਸੀਂ ਪਨੀਰ ਪਾਇਆ ਸੀਗਾ ਵਿੱਚ, ਅਤੇ ਇਸ ਵਾਰ 'ਤੇ ਅਸੀਂ ਆਲੂ ਹੀ ਵਿੱਚ ਟਮਾਟਰ ਪਾ ਲਏ ਆ, ਗੰਢੇ ਪਾ ਲਏ ਵਿੱਚ ਅਤੇ ਮਸਾਲੇ ਨੂੰ ਥੋੜ੍ਹਾ ਤੜਕਾ ਲਾ ਲਿਆ, ਲੂਣ ਮਿਰਚ ਪਾ ਲਿਆ, ਸਾਰਾ ਕੁਛ ਇੱਦਾਂ ਕਰਕੇ ਅਸੀਂ ਤਿਆਰ ਕਰਕੇ ਅਤੇ ਇੱਧਰ ਅਸੀਂ ਰੱਖ ਰਹੇ ਹਾਂ ਸਾਰੇ। ਆਹ ਦੇਖ ਸਕਦੇ ਹਾਂ, ਸਾਡੇ ਪੰਜ ਸਮੋਸੇ ਰੈਡੀ ਹੋ ਚੁੱਕੇ ਨੇ। ਅਤੇ ਆਹ ਆਪਣਾ ਮਟੀਰੀਅਲ ਆ, ਜਿੰਨੇ ਬਣਨਗੇ ਓਨੇ ਆਪਾਂ ਬਣਾ ਲੈਣੇ ਆ। ਇੱਧਰ ਆਪਾਂ ਕੱਟ ਕੱਟ ਕੇ ਰੋਟੀਆਂ ਦੇਈ ਜਾਣੀਆਂ ਨੇ। ਇੱਧਰ ਆਪਾਂ ਕੜਾਹੀ ਵੀ ਤਿਆਰ ਰੱਖੀ ਹੋਈ ਆ। ਅਤੇ ਇਸ ਤਰੀਕੇ ਨਾਲ ਆਪਾਂ ਸਮੋਸੇ ਨੂੰ ਭਰ ਲੈਣਾ।
ਅਸੀਂ ਆਲੂ ਜ਼ਿਆਦਾ ਉਹ ਫੇਹ ਨਹੀਂ, ਆਪਾਂ ਕੱਟ ਕੇ ਪਾਏ।
ਅਸੀਂ ਆਲੂ ਜ਼ਿਆਦਾ ਇੰਨੇ ਫੇਹ ਵੀ ਨਹੀਂ ਹੈਗੇ, ਮਤਲਬ ਕਿ ਥੋੜ੍ਹੇ ਆਲੂ ਇੱਥੇ ਹੋਰ ਹਿਸਾਬ ਜਿਹੇ ਦੇ ਨਾ ਇੰਡੀਆ 'ਚ, ਅਤੇ ਆਪਣੇ ਹੋਰ ਹਿਸਾਬ ਦੇ ਆਲੂ ਇੰਨੇ ਛੇਤੀ ਹੁੰਦੇ ਨਹੀਂ ਗੇ, ਛੇਤੀ ਫਿਸ ਜਿਹੀ ਜਾਂਦੇ ਨੇ।
ਗਲ ਜਾਂਦੇ ਨੇ।
ਇਹ ਜਿੱਦਾਂ ਕੜਾਹ ਜਿਹਾ ਨਹੀਂ ਬਣ ਜਾਂਦਾ, ਇੱਦਾਂ ਬਣ ਜਾਂਦੇ ਨੇ। ਅਤੇ ਇਸ ਕਰਕੇ ਅਸੀਂ ਜ਼ਿਆਦਾ ਮਟੀਰੀਅਲ ਨੂੰ ਮੋਟਾ ਹੀ ਰੱਖਿਆ। ਅਤੇ ਇੱਦਾਂ ਕਰਕੇ ਆਪਾਂ ਇਹਨੂੰ ਕਵਰ ਕਰ ਲੈਣਾ। ਅਤੇ ਐਵੇਂ ਬਣਾ ਕੇ ਆਪਾਂ ਸਾਰੇ ਰੱਖ ਲੈਂਦੇ ਹਾਂ। ਫਿਰ ਜਦੋਂ ਸਾਰੇ ਤਿਆਰ ਹੋ ਗਏ ਨੇ ਇੱਦਾਂ ਬਣਾ ਕੇ, ਤਾਂ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਫਿਰ ਆਪਾਂ ਜਦੋਂ ਕੜਾਹੀ 'ਚ ਤਲਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਅਗਲਾ ਪ੍ਰੋਸੀਜਰ ਆਪਣਾ ਕੀ ਆ। ਜਿੱਦਾਂ ਕਿ ਤੁਹਾਨੂੰ ਪਹਿਲਾਂ ਦਿਖਾ ਹੀ ਚੁੱਕੇ ਹਾਂ ਆਪਾਂ, ਸੋਸ ਆਪਾਂ ਆਹ ਬਣਾਈ ਆ ਪੁਦੀਨੇ ਵਾਲੀ, ਪਲੱਸ ਬਣਾਈ ਆਪਾਂ ਆਹ ਵਾਲੀ ਸੋਸ। ਅਤੇ ਹਜੇ ਆਪਾਂ ਗੰਢਾ ਕੱਟਣਾ ਆ ਅਤੇ ਉੱਪਰ ਪਾਉਣ ਵਾਸਤੇ ਦਹੀਂ ਆਪਣੇ ਕੋਲ ਹੈਗਾ ਆ ਘਰ ਵਾਲਾ। ਅਤੇ ਚਲੋ ਆਪਾਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਤਿਆਰ ਕਰ ਲਈਏ ਅਤੇ ਫਿਰ ਮਿਲ ਚਲੋ ਫਿਰ ਆਪਾਂ ਕਰਦੇ ਹਾਂ।
ਫਿਰ ਮਿਲਦੇ।
ਤੁਸੀਂ ਮੇਰੀ ਵੀਡੀਓ ਨੂੰ ਕੰਟੀਨਿਊ ਰੱਖਿਓ ਬਸ। ਹਾਂਜੀ, ਆਪਾਂ ਬਣਾ ਲਏ ਨੇ ਸਲਾਦਾ ਜਿਹੜਾ ਆਪਾਂ ਸਮੋਸਿਆਂ ਦੇ ਉੱਪਰ ਪਾਉਣਾ। ਸਮੋਸੇ ਵੀ ਇੱਧਰ ਆਪਣੇ ਤਿਆਰ ਹੋ ਗਏ ਨੇ। ਹੁਣ ਆਪਾਂ ਇਹਨਾਂ ਨੂੰ ਤਲਣਾ ਸ਼ੁਰੂ ਕਰਨਾ ਹੈ, ਫਰਾਈ ਕਰਾਂਗੇ। ਇੱਧਰ ਆਪਾਂ ਬੰਦ ਗੋਭੀ ਅਤੇ ਪਲੱਸ ਪਿਆਜ਼, ਦੋ ਸੌ ਪਿਆਜ਼ ਪਿਆਜ਼ ਅਤੇ ਇੱਧਰ ਆਪਾਂ ਫੌਰਨ ਗੈਸ ਕਰ ਲਈ ਆ ਔਨ ਅਤੇ ਕੜਾਹੀ ਧਰ ਦਿੱਤੀ ਆ ਉੱਪਰ, ਅਤੇ ਹੁਣ ਆਪਾਂ ਬਣਾਉਂਦੇ ਆ ਸਮੋਸੇ। ਹਾਂਜੀ, ਜਿੱਦਾਂ ਕਿ ਜਿੱਦਾਂ ਤੁਹਾਨੂੰ ਆਪਣਾ ਤੇਲ ਗਰਮ ਹੋ ਚੁੱਕਿਆ ਸੀਗਾ ਤਾਂ ਆਪਾਂ ਪਾ ਦਿੱਤੇ ਵਿੱਚ ਸਮੋਸੇ ਆ। ਤੁਸੀਂ ਦੇਖ ਰਹੇ ਆ ਦੇਖੋ ਕਿੱਦਾਂ ਛਾਲਾਂ ਮਾਰਦੇ ਪਏ ਨੇ। ਇੱਕ ਭੂਰਾ ਪਿਆ ਆਪਣਾ, ਇੱਕ ਉਹ ਮੱਠੀਆਂ ਬਣਾਉਣੀਆਂ ਆਪਾਂ ਲੂਣ ਵਾਲੀਆਂ, ਤੇ ਆਹ ਆਪਾਂ ਬਣਾ ਰਹੇ ਹਾਂ ਸਮੋਸੇ। ਹੁਣ ਥੋੜ੍ਹਾ ਟਾਈਮ ਲੱਗੂਗਾ ਸਮੋਸਿਆਂ ਨੂੰ ਬਣਦਿਆਂ ਨੂੰ। ਇੱਦਾਂ ਕਰਕੇ ਆਪਾਂ ਤਿਆਰ ਕਰ ਲੈਣੇ ਆ ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਤੇ ਟਾਈਮ ਹੋ ਗਿਆ ਆ ਸਾਢੇ ਬਾਰਾਂ ਦਾ,
ਪੂਰਾ ਮਿਰਚੀ ਦੇ
ਸਾਢੇ ਬਾਰਾਂ ਦਾ ਟਾਈਮ ਹੋ ਚੁੱਕਿਆ ਆ, ਸਾਢੇ ਬਾਰਾਂ ਹੀ ਹੋਏ ਹੋਣੇ ਮੈਨੂੰ ਲੱਗਦਾ,
ਇਹਦੇ ਬੰਦੇ ਹੁੰਦਾ ਹੈਗਾ।
ਸਾਢੇ ਬਾਰਾਂ ਹੀ ਹੋਏ ਆ, ਸਾਢੇ ਬਾਰਾਂ ਹੋ ਚੁੱਕੇ ਆ ਤੇ ਆਪਣਾ ਸਮਾਨ ਰੈਡੀ ਹੋ ਚੁੱਕਿਆ ਆ। ਤੇ ਹੁਣ ਹੋ
ਖਾਣ ਦੀ ਤਿਆਰੀ।
ਭੁੱਖ ਵੀ ਲੱਗੀ ਹੋਈ ਆ, ਇੱਕ ਵਜੇ ਤੱਕ ਲੱਗਦੀ ਹੈ ਭੁੱਖ, ਤੇ ਵੈਸੇ ਆਪਾਂ ਤਾਂ ਖਾ ਹੀ ਲਿਆ ਸਵੇਰੇ ਕੁਛ। ਤੇ ਇੱਦਾਂ ਕਰਕੇ ਆਪਾਂ ਸਾਰੇ ਸਮੋਸਿਆਂ ਨੂੰ ਤਲ ਲਾਂਗੇ ਤੇ ਫਿਰ ਜਦੋਂ ਸਾਰੇ ਤਿਆਰ ਕਰ ਲਿਆ ਤਾਂ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਸਮੋਸਿਆਂ ਦੀ ਫਾਈਨਲ ਲੁੱਕ। ਲਓ ਜੀ, ਤੁਸੀਂ ਦੇਖ ਸਕਦੇ ਆ ਆਪਣੇ ਆਪਣੇ ਸਮੋਸਿਆਂ ਦੀ ਫਾਈਨਲ ਲੁੱਕ ਆ, ਤਿਆਰ ਹੋ ਗਏ ਨੇ। ਆਹ ਰੱਖ ਦਿੱਤਾ ਆਪਾਂ ਪਹਿਲਾ ਸਮੋਸਾ। ਤੇ ਏਦਾਂ ਹੀ ਕਰਕੇ ਇਹਨਾਂ ਨੂੰ ਆਪਾਂ ਸਾਰੇ ਓਵਰਆਲ ਬਣਾ ਲੈਣੇ ਆ ਤੇ ਬਣਾ ਕੇ ਫਿਰ ਆਪਾਂ ਖਾਵਾਂਗੇ। ਤੁਸੀਂ ਤਾਂ ਵੀਡੀਓ 'ਚ ਦੇਖ ਸਕਦੇ ਆ ਤੇ ਵੀਡੀਓ 'ਚ ਦੇਖ ਲਓ।
ਖਾਣੇ ਤਿਆਰ
ਓਏ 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 ਓਏ।
ਇੱਦਾਂ ਆਪਾਂ ਬਣਾ ਲਏ ਨੇ ਸਮੋਸੇ ਸਾਰੇ ਰੈਗੂਲਰ, ਸਾਰੇ ਬਣਾ ਲੈਣੇ ਆ ਬਸ, ਤੇ ਬਣਾ ਕੇ ਤੇ ਫਿਰ ਆਪਾਂ ਖਾਣੇ ਆ। ਤੇ ਹੁਣ ਆਪਾਂ ਅਗਲਾ ਪੂਰ ਵੀ ਵਿੱਚ ਪਾਵਾਂਗੇ। ਇੱਕ ਪੂਰ ਆਪਣਾ ਤਿਆਰ ਹੋ ਚੁੱਕਿਆ, ਹੁਣ ਆਪਾਂ ਸੈਕਿੰਡ ਪੂਰ ਪਾਉਣ ਲੱਗੇ ਆ। ਸਿਰ ਹਜੇ ਥੋੜ੍ਹਾ ਕਰਨਾ, ਹਜੇ ਸਿਰ ਗਿੱਲਾ। ਚੱਲ ਕਰਦੇ ਆ, ਰੁਕ ਜਾ। ਵਿੱਚੇ ਨਜ਼ਰ ਆਪਣਾ ਹੀ ਰੌਲਾ ਪਾ ਕੇ ਬਹਿ ਜਾਂਦਾ ਆ। ਇੱਦਾਂ ਕਰਕੇ ਆਪਾਂ ਸਾਰੇ ਸਮੋਸੇ ਪਾ ਲੈਣੇ ਵਿੱਚ, ਤੇ ਫਿਰ ਤਿਆਰ ਹੁੰਦੇ ਆ, ਫਿਰ ਆਪਾਂ ਖਾਂਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ। ਤੇ ਮੇਰੀ ਵੀਡੀਓ ਨੂੰ ਪੂਰੀ ਦੇਖਿਓ ਤੇ ਸਕਿੱਪ ਨਾ ਕਰਿਓ। ਕਾਫੀ ਦਿਨਾਂ ਬਾਅਦ ਆਪਾਂ ਵਲੌਗ ਪਾਇਆ, ਇਸ ਵਲੌਗ ਨੂੰ ਤੁਸੀਂ ਪੂਰਾ ਪਿਆਰ ਦੇਣਾ ਜਿੰਨੇ ਵੀ ਮੇਰੇ ਸਬਸਕ੍ਰਾਈਬਰ ਨੇ। ਨਾਲ ਨਾਲ ਆਪਾਂ ਇੱਕ ਇੱਕ ਮੱਠੀ ਵੀ ਪਾ ਦਿੱਤੀ ਹੈ ਵਿੱਚ,
ਨਾਲੇ ਹੋ ਜਾਂਦੀ ਹੈ, ਟਾਈਮ ਲੱਗਣਾ ਹੈ।
ਮੱਠੀਆਂ ਵੀ ਪਾ ਦਿੱਤੀਆਂ ਆਪਾਂ ਨਾਲ ਨਾਲ। ਇਹ ਨਮਕ ਵਾਲੀਆਂ ਆ,
ਉਦੋਂ ਮਿੱਠੀਆਂ ਬਣਾਈਆਂ।
ਮਿੱਠੀਆਂ ਆਪਾਂ ਬਣਾਈਆਂ ਹੋਈਆਂ, ਮਿੱਠੀਆਂ ਆਪਾਂ ਆਹ ਬਣਾਈਆਂ ਹੋਈਆਂ, ਆਹ ਪਈਆਂ। ਤੇ ਇੱਧਰ ਆਪਣਾ ਨਜ਼ਰ ਫਿਰਦਾ। ਤੇ ਚਲੋ ਹੁਣ ਆਪਾਂ ਸਾਰੇ ਸਮੋਸੇ ਬਣਾ ਲਈਏ, ਫਿਰ ਤੁਹਾਨੂੰ ਤਿਆਰ ਕਰਨ ਤੋਂ ਬਾਅਦ ਫਿਰ ਮਿਲਦੇ ਆ। ਹਾਂਜੀ, ਆਪਣੇ ਹੋ ਗਏ ਨੇ ਸਮੋਸੇ ਰੈਡੀ, ਆਹ ਦੇਖ ਸਕਦੇ ਆ
ਮੱਠੀਆਂ।
ਤੇ ਕਿੰਨੀ ਸੋਹਣੀ ਲੁੱਕ ਆ ਰਹੀ ਹੈ ਆਪਣੇ ਸਮੋਸਿਆਂ ਦੀ। ਇੱਧਰ ਮੱਠੀਆਂ ਵੀ ਮਿਕਸ ਹੈ ਤੇ ਸਮੋਸੇ ਵੀ ਮਿਕਸ ਆ। ਤੇ ਇੱਧਰ ਆਪਣੀ ਸਬਜ਼ੀ ਗਰਮ ਹੁੰਦੀ ਪਈ ਆ, ਤੇ ਦਹੀਂ ਆਪਾਂ ਕੱਢਿਆ ਨਹੀਂ ਬਾਹਰ, ਦਹੀਂ ਵੀ ਕੱਢਣਾ ਹੈ ਜੇ। ਤੇ ਪਲੇਟਾਂ ਪਲੂਟਾਂ ਆਪਾਂ ਸਾਰੀਆਂ ਤਿਆਰ ਕਰ ਲਈਆਂ ਤੇ ਹੁਣ ਆਪਾਂ ਖਾਣੇ ਆ ਬਸ। ਤੇ
ਪਕਾ ਲਿਓ ਫਿਰ।
ਹਾਂਜੀ, ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਬਣਾ ਲਏ ਨੇ ਅੱਜ ਸਮੋਸੇ ਤੇ ਆਪਾਂ ਲੱਗੇ ਆ ਖਾਣ। ਸਾਰਾ ਸਮਾਨ ਆਪਣਾ ਪਹੁੰਚ ਗਿਆ ਅੰਦਰ, ਆਪਾਂ ਥੱਲੇ ਬੈਠ ਕੇ ਖਾਣੇ ਆ ਉੱਥੇ ਸਮੋਸੇ। ਤੇ ਅੱਜ ਦੀ ਵੀਡੀਓ ਆਪਣੀ ਇੱਥੋਂ ਤੱਕ ਦੀ ਸੀਗੀ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਸਾਡੇ ਚੈਨਲ ਦਾ ਨਾਮ ਹੈਗਾ ਆ ਸਿੱਧੂ ਫੈਮਿਲੀ ਨੌ ਸੌ ਇਕੱਤੀ, ਤੇ ਜਾ ਕੇ ਸਬਸਕ੍ਰਾਈਬ ਕਰ ਲਓ। ਤੇ ਆਪਣੇ ਬਣ ਗਏ ਨੇ ਸਮੋਸੇ, ਤੇ ਹੁਣ ਆਪਾਂ ਲੱਗੇ ਹਾਂ ਖਾਣ। ਆਹ ਬਣ ਗਏ ਨੇ ਆਪਣੇ ਸਮੋਸੇ।
ਢਿੱਡ ਕਿੱਦਾਂ ਵਿਖਾਏਗਾ?
ਤੇ ਇਹਦੇ ਨਾਲ ਹੀ ਇੱਥੇ ਹੀ ਆਪਾਂ ਕਰਦੇ ਹਾਂ ਅੱਜ ਦੇ ਵਲੌਗ ਦਾ the and. Good bye.